ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਦੌਲਤ ਰਾਮ ਡੈਰੀ ਫਾਰਮ ਬਰਗਾੜੀ ਤੋਂ ਬਣ ਰਹੀ ਆ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਤੁਹਾਡੇ ਲਈ ਵੈੜ ਸੂਈ ਸਵਾਈ ਲੈ ਕੇ ਬਾਈ ਜੀ ਹਾਜ਼ਰ ਹੋਏ ਆ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ ਸਾਨੂੰ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ, ਤੇ ਕੀ ਡਿਟੇਲ ਆ ਜੀ ਵੈੜ ਦੀ ਜੀ?
ਦੂਜਾ ਸੂਆ ਸੂਈ ਆ ਵੀਰੇ।
ਹਾਂਜੀ।
ਸਵੇਰੇ ਸੂਈ ਹੈ ਚਾਰ ਪੰਜ ਵਜੇ।
ਠੀਕ ਆ ਜੀ।
ਜੇਰ ਜੂਰ ਕੰਪਲੀਟ ਪੈ ਗਈ, ਉਹ ਪਈ ਆ ਬੱਠਲ 'ਚ ਬੈਠ ਕੇ।
ਠੀਕ ਆ ਬਾਈ ਜੀ।
ਹਾਂ,
ਲਓ ਬਾਈ ਜੀ, ਜੇਰ ਕੰਪਲੀਟ ਆ, ਪੈ ਗਈ ਆ, ਆ ਬੱਠਲ ਦੇ ਵਿੱਚ ਪਈ ਆ, ਵਿਖਾ ਦਿੰਦੇ ਆ ਤੁਹਾਨੂੰ। ਪ੍ਰੂਫ ਬਾਈਆਂ ਜੀ ਕੋਲੋਂ ਸਾਰੇ ਹੀ ਮਿਲਦੇ ਆ। ਤੇ ਹੋਰ ਬਾਈ ਜੀ ਫਿਰ ਕਿੰਨਾ ਕੁ ਦੁੱਧ ਪਾ ਦੂ ਜੀ ਇਹ?
ਦੁੱਧ ਦੇ ਦੂਗੀ ਸਤਾਈ ਅਠਾਈ ਕਿਲੋ ਦੁੱਧ ਬੜੇ ਆਰਾਮ ਨਾਲ ਖੁੱਲਾ।
ਠੀਕ ਆ ਜੀ।
ਹਾਂ ਹਾਂ, ਦੋ ਚਾਰ ਕਿਲੋ ਦੁੱਧ ਕੱਢਿਆ ਦਾ ਬਾਈ।
ਕਿਰਾ ਕਰੀ ਹੋਣੀ ਸਾਫ ਸੂ ਕੱਢਿਆ ਹੋਣਾ ਬੋਲਾ? ਠੀਕ ਆ, ਚਾਰ ਕੁ ਕਿਲੋ ਬੋਲਾ ਜਣੀ ਦੀ ਕੱਢਤਾ।
ਹਾਂ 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 ਹਾਂ, ਬਹੁਤ ਤਗੜੀ ਕਮਾਲ ਦੀ ਵੀਰੇ ਤਿਆਰੀ ਕਰੀ ਆ ਬੈਠ ਨੇ।
ਤਿਆਰੀ ਤੂਰੀ ਬਾਈ ਜੀ ਕਰਮ ਵਾਲੀ ਦੀ ਬਹੁਤ ਆ। ਠੀਕ ਆ, ਹਾਂਜੀ।
ਹਾਂ,
ਤੇ ਦੁੱਧ ਜਿੰਨਾ ਬਾਈ ਦੱਸਦਾ, ਹੱਕ ਵੀ ਹੈਗਾ ਪਾਉਣ ਦਾ, ਖੁੱਲਾ ਡੋਲਾ।
ਬੜੇ ਆਰਾਮ ਨਾਲ ਖੁੱਲਾ ਡੁੱਲਾ ਦੇਗੀ ਨਾ।
ਤੇ ਬਾਕੀ ਬਾਈ ਜੀ ਸੇਵਾ ਦਾ, ਸੇਵਾ ਕਰਕੇ ਹੋ ਸਕਦਾ ਵੱਧ ਵੀ ਲੈ ਲਓ, ਹਨਾ।
ਹਾਂ ਬਸ ਇਹ ਹਾਂ ਹਾਂ,
ਹਾਂਜੀ। ਤੇ ਮਗਰ ਬਾਈ ਜੀ ਬੱਚਾ ਜੀ।
ਮਗਰ ਬੱਚਾ ਜੀ।
ਅੱਛਾ, ਟੀਕਾ ਕਿਸੇ ਨੇ ਚੰਗਾ ਭਰਾਇਆ ਸੀਗਾ, ਹਨਾ?
ਹਾਂ ਹਾਂ, ਬਸ ਥੋੜਾ ਬੱਚਾ ਆ ਗਿਆ ਬਸ ਚੰਗਾ।
ਠੀਕ, ਹਾਂਜੀ, ਠੀਕ ਹੈ ਜੀ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ।
ਉਹ ਬਸ
ਕਾਲੀ ਡੱਬੀ ਵੈੜ ਸੋਹਣੀ ਸੁਨੱਖੀ, ਥਣ ਲੇਵਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਥਣ ਤਾਂ ਬਾਈ ਜੀ ਮੱਝਾਂ ਵਾਲਾ ਹੀ ਆ।
ਬਹੁਤ ਚੰਗਾ ਥਣ ਲੇਵਾ ਲੱਗਿਆ।
ਹਾਂਜੀ, ਅਗਲਾ ਕਹਿਣ ਦਾ ਫੁੱਟ ਫੁੱਟ ਦੀ ਬਿੱਠੀ ਸੀ ਤੇ ਸੁੱਕਣਾ ਥਣ ਪਿਆ ਜੀ, ਕੱਲਾ ਕੱਲਾ ਥਣ ਆ, ਨੋਕ ਵਾਲਾ। ਚਵਾਈ ਵੀ ਬਹੁਤ ਚੰਗੀ ਹੋਊਗੀ ਇਹਦੀ। ਲੈ ਚਲੋ ਜੀ, ਸੋਹਣੀ ਸੁਨੱਖੀ ਆ। ਥਣ ਲੇਵਾ ਬਾਈ ਜੀ ਨੇੜ ਤੋਂ ਚੈੱਕ ਕਰ ਲਓ, ਨਾੜਾਂ ਦੇ ਨਾਲ ਲੇਵਾ ਸੁੱਖਣਾ, ਮੋਟੀਆਂ ਮੋਟੀਆਂ ਦੁੱਧ ਵਾਲੀਆਂ ਦੇ ਨਾਲ ਭਰਿਆ ਪਿਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਮੋੜ ਲਿਓ ਜੀ। ਵੱਡੀ ਵੱਡੀ ਵੈੜ ਬਹੁਤ ਆ, ਸਮੇਂ ਭਲੀ ਆ ਬਾਈ, ਸੋਹਣੀ ਸੁਨੱਖੀ ਆ। ਚਾਰੇ ਥਣ ਪੂਰੇ ਗੈਪ ਚ, ਚਾਰਾਂ ਚੁੰਡਾਂ ਤੇ ਕੱਲਾ ਕੱਲਾ ਪੀੜ੍ਹੀ ਦੇ ਪਾਵਿਆਂ ਨੂੰ ਖਾਣਾ ਬਾਈ ਜੀ। ਲੈ ਚੱਲੋ ਜੀ,
ਬਾਹਰ ਕੱਢ ਲੈ। ਬਾਹਰ ਰਹਿਣ ਦੇ।
ਥਣ ਲੇਵਾ ਨੇੜ ਤੋਂ ਕਰਮ ਵਾਲੀ ਦਾ ਤਸੱਲੀ ਕਰ ਲਓ। ਕਿਸੇ ਵੀਰ ਦੇ ਪਸੰਦ ਆ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਸੋਹਣੀ ਸੁਨੱਖੀ ਵੈੜ, ਕੱਦ ਕਾਠ ਵਾਲੀ, ਕਾਲੀ ਡੱਬੀ, ਰਾਜੀ ਪਲੀ ਆ। ਲੈ ਚਲੋ ਜੀ, ਮੋੜ ਲਿਓ ਜੀ। ਵੈੜ ਬਾਈ ਜੀ ਬਹੁਤ ਚੰਗੀ ਆ। ਜਿਹੜੇ ਵੀਰ ਕੋਲੇ ਨਰਮ ਦੋ ਆ ਤੇ ਉਹ ਇਹੋ ਜੀ ਨੂੰ ਇੱਕ ਨੂੰ ਹੀ ਰੱਖ ਲੈਣ, ਦੋਨਾਂ ਦੀ ਨਾ ਕੱਲੀ ਪਾ ਦੂਗੀ ਸੁੱਖ ਨਾਲ।
ਕਿੰਨੇ ਦੇ ਦਾਂਗੇ ਬਾਈ ਜੀ ਜਾਇਜ਼ ਇਹ?
ਇਹ ਨੱਬੇ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਬਾਈ।
ਠੀਕ ਹੈ ਬਾਈ ਜੀ, ਵੈੜ ਬਹੁਤ ਚੰਗੀ, ਮੁੱਲ ਵੀ ਬਾਈ ਜੀ ਦਾ ਜਾਇਜ਼ ਆ ਬਾਈ। ਆਮ ਇਹੋ ਜਿਹੀਆਂ ਵੈੜਾਂ ਇੰਨੀ ਤਿਆਰੀ ਵਾਲੀ ਦੀਆਂ ਆਪਾਂ ਸੁਣਦੇ ਆ ਮੁੱਲ।
ਇੱਕ ਇੱਕ ਵੀਹ ਵੀਹ ਮੰਗਦੇ ਵੀਰੇ, ਸਵਾ ਸਵਾ ਲੱਖ ਮੰਗਦੇ ਆ।
ਹਾਂਜੀ, ਮੰਗਦੇ ਆ ਬਾਈ ਜੀ।
ਹਾਂ, ਪਰ ਆਪਾਂ ਜਾਇਜ਼ ਮੁੱਲ ਮੰਗਿਆ।
ਠੀਕ ਆ ਜੀ, ਤੇ ਕੋਈ ਹੋ ਜੂ ਮਾਨਤਾਨ ਮੌਕੇ ਤੇ?
ਬਾ ਮਾਨਤਾਨ ਕਰ ਦਿਆਂਗੇ ਵੀ ਆਏਗਾ ਜੇ ਬੰਦੇ ਦਾ।
ਲਓ ਬਾਈ ਜੀ, ਮਾਨਤਾਨ ਜ਼ਰੂਰ ਹੋ ਜੂਗਾ, ਵੈੜ ਪੂਰੀ ਚੰਗੀ ਆ, ਬੇਫਿਕਰੇ ਹੋ ਕੇ ਬਾਈ ਜੀ ਲੈ ਲਓ। ਤੇ ਮੋਬਾਈਲ ਨੰਬਰ ਜੀ?
ਅਠਾਸੀ ਚਾਰ ਛਿਹੱਤਰ ਜ਼ੀਰੋ ਚਾਰ ਜ਼ੀਰੋ ਦੋ।
ਠੀਕ ਆ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।